ਪੰਜਾਬ ਦੀ ਮਾਨ ਸਰਕਾਰ ਵੱਲੋਂ ਕਿਸਾਨਾਂ ਨੂੰ ਨਹਿਰੀ ਪਾਣੀ ਮੁਹੱਈਆ ਕਰਾਉਣ ਦੇ ਲਈ ਨਹਿਰਾਂ ਦੀ ਕਟਾਈ ਕੀਤੀ ਗਈ। ਇਸ ਤੋਂ ਇਲਾਵਾ ਡਰੇਨਾਂ ਦੀ ਸਫਾਈ ਵੀ ਕੀਤੀ ਜਾ ਰਹੀ ਹੈ, ਤਾਂ ਜੋ ਪਿਛਲੇ ਸਾਲ ਦੇ ਵਾਂਗ ਕਿਸਾਨਾਂ ਦਾ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਡਰੇਨਾਂ ਦੀ ਸਫਾਈ ਇਸ ਲਈ ਕੀਤੀ ਜਾ ਰਹੀ, ਜਦੋਂ ਸੇਮ ਮੀਂਹ ਆ ਜਾਂਦੇ ਹੈਗੇ, ਸੇਮ ਨਾਲੀਆਂ ਚੱਲਦੀਆਂ ਨੇ, ਖਟਾਈ ਨਾ ਹੋਣ ਕਰਕੇ ਲੋਕਾਂ ਦੀ ਫਸਲ ਬਰਬਾਦ ਹੋ ਜਾਂਦੀ ਹੈ। ਪੂਰੇ ਪੰਜਾਬ ਦੇ ਵਿੱਚ ਸੇਮ ਨਾਲਿਆਂ ਦੀ ਸਫਾਈ ਜਿਹੜੀ ਹੋ ਰਹੀ ਹੈ, ਪਰ ਅੱਜ ਇੱਕ ਐਸੀ ਸੇਮ ਨਾਲੀ ਤੇ ਖੜੇ ਹੈਗੇ ਆ ਜਿਸ ਦੀ ਸਫਾਈ ਨਹੀਂ ਕੀਤੀ ਜਾ ਰਹੀ। ਬਰਕਤ ਵਾਹ ਸੇਮ ਨਾਲੀ ਹੈ ਜਿਹੜੀ ਵੱਖ-ਵੱਖ ਪਿੰਡਾਂ ਦੇ ਵਿੱਚ ਗੁਜ਼ਰਦੀ ਹੈ। ਇਸ ਟਾਈਮ ਪਿੰਡ ਵੱਡਾ ਜੰਡਵਾਲਾ ਦੇ ਵਿੱਚ ਮੌਜੂਦ ਹੈਗੇ ਆ ਤੇ ਇਸ ਪਿੰਡਾਂ ਦੇ ਵਿੱਚ ਲੋਕਾਂ ਦਾ ਵੱਡਾ ਨੁਕਸਾਨ ਹਰ ਸਾਲ ਕਰਦੀ ਹੈ। ਕਟਾਈ ਉਦੋਂ ਕੀਤੀ ਜਾਂਦੀ ਹੈ ਜਦ ਝੋਨਾ ਲੱਗਿਆ ਹੁੰਦਾ, ਝੋਨੇ ਦੀ ਖਰਾਬੀ ਹੁੰਦੀ ਹੈ, ਫਿਰ ਆਉਂਦੇ ਆ। ਤੇ ਅੱਜ ਤੁਹਾਨੂੰ ਦਿਖਾ ਦਿੰਦੇ ਹਾਂ, ਅਜੇ ਤੱਕ ਸਫਾਈ ਨਹੀਂ ਕੀਤੀ ਗਈ। ਬਾਕੀ ਪੂਰੇ ਪੰਜਾਬ ਦੇ ਵਿੱਚ ਸਫਾਈ ਕੀਤੀ ਜਾ ਰਹੀ ਹੈ। ਬਾਈ ਜੀ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਅਸਲੀਅਤ ਹੈ, ਸਾਰੀਆਂ ਡਰੇਨਾਂ ਸਾਫ਼ ਹੋ ਰਹੀਆਂ ਨੇ, ਇਹ ਡਰੇਨ ਦੀ ਸਫਾਈ ਕਿਉਂ ਨਹੀਂ ਹੋ ਰਹੀ?
ਨਹੀਂ ਜੀ, ਇਹ ਨਹੀਂ ਸਾਫ਼ ਹੋ ਰਹੀ, ਸਾਫ਼ ਨਹੀਂ ਹੋਈ।
ਸਾਡੇ ਰੇਕ ਸਾਲ ਹੀ
ਹਰ ਸਾਲ ਹੀ ਜੀ ਲੇਟ ਹੁੰਦੀ ਹੈ ਜੀ ਇਹ।
ਅੱਛਾ ਜੀ।
ਫਸਲਾਂ ਸਾਡੀਆਂ ਡੁੱਬ ਜਾਂਦੀਆਂ।
ਹੂੰ
ਹਰ ਸਾਲ ਦੀ ਸਾਲ ਲੇਟ ਹੈ, ਤੋਂ ਮਹੀਨਾ ਡੇਢ ਮਹੀਨਾ ਦੋ ਮਹੀਨੇ ਲੇਟ ਆਉਣਗੇ ਜੀ ਇਹ ਪੱਟਣ। ਆ ਗੰਦ ਉੱਤੋਂ ਬਾਕੀ ਕੇਲੀ ਕੱਢੀ ਕੱਢ ਕੇ ਮੁੜ ਜਾਣਗੇ, ਇਹਨੂੰ ਕੋਈ ਸਫਾਈ ਚੱਜ ਨਾਲ ਨਹੀਂ ਕਰਦੇ।
ਕੱਲੀ ਕਲੇਲੀ ਸਾਫ਼ ਕੀਤੀ ਜਾਂਦੀ।
ਬਾ ਕੱਲੀ ਕਲੇਲੀ ਸਾਫ, ਉਹ ਵੀ ਛੱਡ ਜਾਂਦੇ ਵਿੱਚ, ਜਦੋਂ ਐਡਾ ਐਡਾ ਪਾਣੀ ਹੋ ਜਾਂਦਾ ਉਦੋਂ ਨਹੀਂ ਜੀ ਇਹਦੇ 'ਚ ਕੋਈ ਸਫਾਈ ਹੋ ਰਹੀ।
ਹੂੰ
ਸਾਨੂੰ ਆਪ ਨੂੰ ਜ਼ਿਮੀਂਦਾਰ, ਸਾਨੂੰ ਵੀਰ ਜੀ ਆਪ ਹੀ ਲੱਗਣਾ ਪੈਂਦਾ ਟਰੈਕਟਰ ਲੈ ਕੇ ਜੀ।
ਹਾਂਜੀ, ਅਸੀਂ ਆਪਦੇ ਟਰੈਕਟਰ ਨਾਲ ਸਫਾਈ ਕਰਦੇ ਹਾਂ ਮੁੜ ਕੇ।
ਆਪਦੇ ਟਰੈਕਟਰ ਨਾਲ ਪਟਾਈ ਕਰੀਦੀ ਆ ਜੀ, ਸੇਮਨ ਵਾਲੀ ਦੀ ਸਾਰੀ ਕੇਲੀ ਸਾਫ਼ ਕਰੀਦੀ ਆ ਜੀ। ਉਹ ਅਸੀਂ ਹਰੇਕ ਵਾਰੀ ਅਪੀਲ ਕਰਦੇ ਆ, ਸਾਡੇ ਉਦੋਂ ਆਉਂਦੇ ਆ ਜਦੋਂ ਸਾਡੇ ਪਾਣੀ ਝੋਨੇ ਵਿੱਚ ਦੀ ਵਗਣ ਲੱਗ ਜਾਂਦਾ ਜੀ।
ਹੂੰ
ਸਾਨੂੰ ਸਾਡਾ ਪਿੰਡ ਸਾਰਿਆਂ ਤੋਂ ਨਿਮਾਣ 'ਚ ਬੈਠਾ ਜੀ, ਕਾਹਨ ਸਿੰਘ ਵਾਲਾ, ਝੰਡੂ ਵਾਲਾ, ਜੋ ਪਾਣੀ ਇੱਥੇ ਸਾਰਾ ਸੇਮਨ ਵਾਲੀ ਵਿੱਚ ਦੀ ਆਉਂਦਾ ਜੀ, ਤੇ ਪਰ ਸਾਡੇ ਵਾਹਣਾ ਵਿੱਚ ਦੀ ਹੋ ਜਾਂਦਾ ਜੀ। ਇਸ ਕਰਕੇ ਸਾਨੂੰ ਬੜਾ ਦੂਜਾ ਅਮ, ਲੱਗਦਾ ਜੀ, ਔਖੇ ਹੁੰਦੇ ਆ। ਸਾਨੂੰ ਪਾਣੀ ਵਾਹਣਾ ਵਿੱਚ ਦੀ ਜਦੋਂ ਜਾਂਦਾ, ਸਾਡਾ ਸੇਮਨ ਵਾਲੀ ਦੀ ਪਟਾਈ ਸਾਨੂੰ ਆਪ ਕਰਨੀ ਪੈਂਦੀ ਆ ਜੀ। ਸਾਨੂੰ ਮਾਨ ਸਰਕਾਰ ਨੂੰ ਚਾਹੀਦਾ ਜੀ, ਸਾਨੂੰ ਪਹਿਲਾਂ ਇਹਦੀ ਪਹਿਲ ਦੀ ਪਟਾਈ ਹੋਈ ਜਾਵੇ ਜੀ, ਸਾਨੂੰ ਫੇਰ ਫਾਇਦਾ ਹੁੰਦਾ ਜੀ। ਸਾਨੂੰ ਬਾਅਦ ਚ ਪਟਾਈ ਦਾ ਕੀ ਫਾਇਦਾ ਜਦੋਂ ਸਾਡਾ ਝੋਨਾ ਹੀ ਡੁੱਬ ਗਿਆ ਜੀ।
ਹੂੰ
ਇਸ ਗੱਲੋਂ ਅਸੀਂ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਪਹਿਲਾਂ ਇਹਦੀ ਪਟਾਈ ਹੋਵੇ ਜੀ, ਆਹ ਦਿਨਾਂ ਦੇ ਵਿੱਚ ਪਟਾਈ ਹੋਵੇ। ਅੱਜ ਤੋਂ ਪੰਜ ਚਾਰਾਂ ਨੂੰ ਸਾਰੇ ਦਿਨਾਂ ਨੂੰ ਝੋਨਾ ਸਟਾਰਟ ਹੋ ਜਾਣਾ ਜੀ।
ਮਾਨ ਸਰਕਾਰ ਵੱਲੋਂ ਇਸ ਵਾਰ ਅ, ਜਿਹੜਾ ਹੈਗਾ ਸਟਾਰਟਿੰਗ ਤੋਂ ਹੀ ਜਿਹੜੀ ਹੈ ਪ੍ਰਬੰਧ ਕਰ ਲਏ ਗਏ ਆ, ਸਫਾਈ ਕੀਤੀ ਜਾ ਰਹੀ ਹੈ, ਪਰ ਤੁਹਾਡੇ ਸੇਮ ਨਾਲ ਸਫਾਈ ਕਿਉਂ ਨਹੀਂ ਹੋ ਰਹੀ?
ਹਾਂਜੀ ਹਾਂਜੀ
ਕਾਰਨ ਕੀ ਹੈਗਾ, ਕਿਉਂ ਰਹਿ ਜਾਂਦਾ ਹਰ ਵਾਰ ਪਿੱਛੇ?
ਇਹ ਪਤਾ ਨਹੀਂ ਜੀ ਕੀ ਹੋ ਸਕਦਾ, ਇਹ ਪਤਾ ਨਹੀਂ ਟੈਂਡਰ ਵੀ ਹੋ ਚੁੱਕਾ ਇਸ ਦਾ ਜੀ, ਪਤਾ ਨਹੀਂ ਟਾਈਮ ਉਹ ਆ, ਪਟਾਈ ਕਰਨ ਪਹਿਲਾਂ ਆਉਂਦੇ ਨਹੀਂ ਕਿ ਲਾਸਟ ਤੇ ਸਾਡੇ ਕਿਉਂ ਆਉਂਦੇ ਆ ਜੀ।
ਹੂੰ ਹੂੰ
ਸਾਡੇ ਹਰੇਕ ਵਾਰੀ ਐਂ ਹੁੰਦਾ ਜੀ। ਜੋ ਅਸੀਂ ਇਹੀ ਅਪੀਲ ਕਰਦੇ ਹਾਂ, ਸਾਡੇ ਪਟਾਈ ਪਹਿਲਾਂ ਹੋਵੇ ਜਾਂ ਕਿ ਸਾਨੂੰ ਵਧੀਆ ਅਸੀਂ ਆਪਦੀ ਫਸਲ ਪਾਲ ਸਕੀਏ ਜੀ। ਤੇ ਸਾਨੂੰ ਇਹ ਸ- ਹਰੇਕ ਵਾਰੀ ਸਾਡੇ ਹਰੇਕ ਸਾਲ ਡੋਬਾ ਆਉਂਦਾ ਹੀ ਆਉਂਦਾ ਜੀ। ਸੇਮਨ ਵਾਲੀ ਲੇਟ ਪਟਾਈ ਹੋਣ ਕਰਕੇ ਸਾਡਾ ਇਹ ਬਹੁਤ ਸਾਨੂੰ ਦੁੱਖ ਲੱਗਦਾ ਜੀ। ਸਾਨੂੰ ਅਪੀਲ ਕਰਦੇ ਹਾਂ ਜੀ ਵੀ ਸਾਡੀ ਇਹ ਪਟਾਈ ਪਹਿਲਾਂ ਦੋ ਚਾਰਾਂ ਦਿਨਾਂ ਦੇ ਵਿੱਚ ਵਿੱਚ ਹੋਵੇ ਤਾਂ ਜੋ ਅਸੀਂ ਝੋਨਾ ਆਪਦਾ ਸਟਾਰਟ ਕਰ ਸਕੀਏ ਜੀ। ਤੁਸੀਂ।
ਬਿਲਕੁਲ ਜੀ, ਲੋਕਾਂ ਦੀ ਜਿਹੜੀ ਮੁਸ਼ਕਲ ਹੈ ਉਹ ਬਣੀ ਹੋਈ ਹੈ ਔਰ ਨੌਜਵਾਨ ਵੀ ਨੇ, ਗੱਲਬਾਤ ਕਰ ਲੈਂਦੇ ਆ। ਵੀਰੇ, ਕੀ ਦਿੱਕਤ ਹੈ ਜਿਹੜੀ ਮੇਨ ਬੰਦੀ ਹੈ ਹਰ ਸਾਲ?
ਜਿਹੜੇ ਅੱਜ ਅਸੀਂ ਪਿੰਡ ਜੰਡਵਾਲਾ ਵਿੱਚ ਬਰਕਤ ਵਾਹ ਡਰੇਨ ਦੇ ਉੱਤੇ ਖੜੇ ਆ।
ਬ-
ਇਹ ਡਰੇਨ ਜੇ ਤਾਂ ਇਹਦੀ ਪਟਾਈ ਕਰਨੀ ਹੈ ਤੇ ਮਾਰਚ ਅਪ੍ਰੈਲ ਮਹੀਨੇ ਹੋਣੀ ਚਾਹੀਦੀ ਹੈ।
ਹੂੰ
ਜਦੋਂ ਇਹ ਲੇਟ ਕਰਦੇ ਆ, ਕੱਲੀ ਕੇਲੀ ਕੱਢ ਕੇ ਮੁੜ ਜਾਂਦੇ, ਉਹਦਾ ਸਾਨੂੰ ਕੋਈ ਆਸਰਾ ਨਹੀਂ ਹੁੰਦਾ ਗਾ। ਇਹ ਜਿਹੜੀ ਕੇਲੀ ਹੈ, ਇਹਦੇ ਨਾਲ ਮਤਲਬ ਕਿ ਆ ਹੁਣ ਪਾਣੀ ਖੜਾ ਵਿੱਚ ਸਾਰੇ, ਇਹ ਪਾਣੀ 'ਚ ਕੀ ਪਟਾਈ ਕਰਨਗੇ?
ਹੂੰ
ਮਾਰਚ ਅਪ੍ਰੈਲ ਮਹੀਨੇ 'ਚ ਖੁਸ਼ਕੀ ਹੁੰਦੀ ਆ, ਉਦੋਂ ਇਹਦੀ ਪਟਾਈ ਕਰਨ ਨਾ ਸਾਨੂੰ ਇਸ ਗੱਲ ਦਾ ਪਤਾ ਕਨਫਰਮ ਨਹੀਂ ਕੀਤਾ ਜਾਂਦਾ ਵੀ ਕਿਹੜੀ ਬੁਰਜੀ ਤੋਂ ਲੈ ਕੇ ਕਿਹੜੀ ਬੁਰਜੀ ਤੱਕ ਕਿੰਨੀ ਪਟਾਈ ਹੈ।
ਹੂੰ
ਮੰਨ ਲਓ ਜਈ ਆਉਂਦਾ, ਜਈ ਇੱਥੇ ਗੇੜੇ ਛੜਾ ਤਾਂ ਮਾਰਦਾ, ਪਰ ਪਟਾਈ ਉਹ ਜਿਹੜਾ ਕਰੈਨ ਵਾਲਾ ਕਰਦਾ, ਉਹ ਕੱਲੀ ਕੇਲੀ ਆਸ ਪਾਸੇ ਕੱਢ ਕੇ ਮੁੜ ਜੂਗਾ, ਦੁਬਾਰਾ ਕੇਲੀ ਫੇਰ ਹੋ ਜਾਣੀ ਹੈ।
ਹੂੰ
ਇਹਦਾ ਕੋਈ ਆਸਰ ਨਹੀਂ। ਮੰਨ ਲਓ ਦੋ ਹਜ਼ਾਰ ਕਿੱਲਾ ਆਹ ਤੁਸੀਂ ਪਿੱਛੇ ਨਿਗਾਹ ਮਾਰ ਲਓ, ਆਹ ਜਿੰਨਾ ਏਰੀਆ ਦੋ ਹਜ਼ਾਰ ਪੱਚੀ ਸੌ ਕਿੱਲਾ ਹਰ ਸਾਲ ਡੁੱਬਦਾ ਇਹਦਾ।
ਹੂੰ ਹੂੰ
ਮਤਲਬ ਸਾਡੀ ਪੰਜਾਬ ਸਰਕਾਰ ਨੂੰ ਇਹ ਬੇਨਤੀ ਹੈ ਵੀ ਜਦੋਂ ਤੁਸੀਂ ਇੰਨਾ ਖਰਚਾ ਤੁਸੀਂ ਤਾਂ ਆਪਦੇ ਵੱਲੋਂ ਕਰ ਹੀ ਦਿੱਤਾ, ਇਹਨਾਂ ਨੂੰ ਮਤਲਬ ਕਿ ਮਹਿਕਮੇ ਨੂੰ ਮਤਲਬ ਮਹਿਕਮੇ ਨੂੰ ਇਹ ਕਹੋ ਵੀ ਜੇ ਕਰਨੀ ਤੇ ਇਹਦੀ ਟਾਈਮ ਨਾ ਕਰੋ।
ਹੂੰ
ਮੰਨ ਲਓ ਸਰਕਾਰ ਵੱਲੋਂ ਤਾਂ ਖਰਚਾ ਠੇਕੇਦਾਰ ਨੂੰ ਦੇਤਾ, ਉਹਨੇ ਠੇਕਾ ਚੱਕ ਲਿਆ, ਜਦੋਂ ਸਰਕਾਰ ਦਾ ਤਾਂ ਆਪਦੇ ਵੱਲੋਂ ਗਿਆ ਤੇ ਉਹਦਾ ਫਾਇਦਾ ਜਾਂ ਤਾਂ ਠੇਕੇਦਾਰ ਚੱਕ ਉਹਨੂੰ ਹੁੰਦਾ।
ਬਿਲ ਬਿਲਕੁਲ।
ਮੰਨ ਲਓ ਜਦੋਂ ਟਾਈਮ ਨਾਲ ਨਾ ਕੀਤੀ, ਕਿੱਥੇ ਉਹਨੇ ਇੰਨੀ ਮਿੱਟ ਕੱਢਣਾ ਤੇ ਕਿੱਥੇ ਉਹਨੇ ਥੋੜੀ ਨੁਕਸਾਨ ਕਿਸਾਨ ਦਾ ਹੁੰਦਾ।
ਫਾਇਦਾ ਠੇਕੇਦਾਰ ਹੁੰਦਾ, ਨੁਕਸਾਨ ਕਿਸਾਨਾਂ ਨੂੰ ਹੁੰਦਾ।
ਸਾਡਾ ਇਹਦੇ 'ਚ ਕੀ ਕਸੂਰ? ਜਦੋਂ ਟਾਈਮ ਨਾਲ ਜੇ ਇਹਨਾਂ ਦਾ ਟੈਂਡਰ ਫੇਲ ਹੋਇਆ ਜਾਂ ਨਹੀਂ ਚੱਕਿਆ ਕਿਸੇ ਨੇ, ਸਾਡਾ ਇਹਦੇ 'ਚ ਕੀ ਕਸੂਰ?
ਬਿਲਕੁਲ ਜੀ, ਕਿਸਾਨਾਂ ਦਾ ਕੀ ਕਸੂਰ ਹੈ? ਕਿਸਾਨਾਂ ਦਾ ਕਸੂਰ ਇਹੀ ਹੈ, ਕਿਸਾਨ ਹਮੇਸ਼ਾ ਖੇਤੀ ਕਰਨ ਲਈ ਜੂਝਦਾ ਰਹਿੰਦਾ ਤੇ ਪਰ ਹਾਲਾਤ ਜਿਹੜੇ ਆ ਸਫਾਈ ਦੇ, ਟੈਂਡਰ ਹੋ ਜਾਂਦੇ ਆ, ਲੱਖਾਂ ਰੁਪਈਏ ਟੈਂਡਰ ਕਰਤਾ ਨੇ ਜਿਹੜੇ ਠੇਕੇਦਾਰ ਨੇ ਉਹਨਾਂ ਦੇ ਖਾਤੇ ਚਲੇ ਜਾਂਦੇ ਆ, ਪਰ ਸਫਾਈ ਜਿਹੜੀ ਹੈ ਉਹ ਸਹੀ ਢੰਗ ਨਾਲ ਨਹੀਂ ਕੀਤੀ ਜਾਂਦੀ। ਪਰ ਇਸ ਡਰੇਨ ਦੀ ਹਰ ਸਾਲ ਸਫਾਈ ਜਿਹੜੀ ਆ ਲੇਟ ਕੀਤੀ ਜਾਂਦੀ ਹੈ। ਇਸ ਵਾਰ ਸਫਾਈ ਲੇਟ ਕਰਨ ਦਾ ਕਾਰਨ ਕੀ ਹੈ, ਗੱਲਬਾਤ ਕਰ ਲੈਂਦੇ ਆ ਮਹਿਕਮੇ ਦੇ ਐਸਡੀਓ ਮੈਡਮ ਹੋਰਾਂ ਦੇ ਨਾਲ ਤੇ ਜਾਣ ਲੈਂਦੇ ਆ ਪੂਰੀ ਜਾਣਕਾਰੀ, ਤੇ ਜੁੜੇ ਰਹੋ ਪੂਰੇ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਪਾਲ ਥਿੰਦ ਬੋਲ ਰਿਹਾ ਜੀ, ਪੱਤਰਕਾਰ GURUHARSAHAI ਤੋਂ ਜੀ।
ਹਾਂਜੀ।
ਮੈਡਮ, ਇੱਕ ਨਾ ਬਰਕਤ ਵਾਹ ਡਰੇਨ ਹੈ ਜੀ ਜੰਡਵਾਲਾ ਤੇ ਇਹਨਾਂ ਪਿੰਡਾਂ ਦੇ ਵਿੱਚ ਜੀ।
ਹਾਂਜੀ।
ਜਿਵੇਂ ਹੁਣ ਪੰਜਾਬ ਸਰਕਾਰ ਦੇ ਹੁਕਮ ਹੈਗੇ ਆ ਵੀ ਇਹਨਾਂ ਦੀ ਸਫਾਈ ਕੀਤੀ ਜਾਵੇ, ਤਾਂ ਸਫਾਈ ਨਹੀਂ ਹੋਈ ਜੀ ਉਸ ਡਰੇਨ। ਕਿਸਾਨ ਮੇਰੇ ਕੋਲ ਆਏ ਸੀ ਜੀ।
ਉਹਦਾ ਨਾ ਜੀ ਪਹਿਲਾਂ ਟੈਂਡਰ ਲੱਗ ਗਿਆ ਸੀਗਾ, ਕੰਟਰੈਕਟਰ ਵੀ ਆ ਗਿਆ ਸੀਗਾ।
ਹਾਂਜੀ।
ਬਟ ਉਹ ਮੌਕੇ 'ਤੇ ਕੰਮ ਦੇਖ ਕੇ ਨਾ ਉਹ ਟੈ- ਕੰਮ ਛੱਡ ਗਏ ਹੋਏ ਹੈ।
ਤੇ ਮੈਡਮ, ਗੱਲ ਪਤਾ ਕੀ, ਕਿਸਾਨਾਂ ਨੂੰ ਹੁਣ ਝੋਨਾ ਸ਼ੁਰੂ ਕਰਨਾ, ਤਾਂ ਉਹ ਕਹਿੰਦੇ ਮੁੜ ਕੇ ਸਾਡਾ ਨੁਕਸਾਨ ਹੁੰਦਾ ਜੀ, ਫਿਰ ਆ ਜਾਂਦੀ ਹੈ ਮਸ਼ੀਨ।
ਠੀਕ ਹੈ। ਦੇਖੋ ਜੀ, ਅਸੀਂ ਤਾਂ ਅਸੀਂ ਤਾਂ ਦੇਖੋ, ਮੇਰੀ ਪੂਰੀ ਗੱਲ ਸੁਣ ਲਓ, ਉਸ ਤੋਂ ਬਾਅਦ ਐਲ ਟੂ ਨੂੰ ਕਰ ਲਿਆ, ਐਲ ਥ੍ਰੀ ਨੂੰ ਕਰ ਲਿਆ, ਕੋਈ ਬੰਦਾ ਕੰਮ ਕਰਨ ਲਈ ਰਾਜ਼ੀ ਨਹੀਂ ਹੈ। ਫਿਰ ਦੁਬਾਰਾ ਟੈਂਡਰ ਹੋਏ ਨੇ ਹੁਣ।
ਹੂੰ ਹੋਣਾ।
ਟੈਂਡਰ ਹਾਲੇ ਖੁੱਲ੍ਹੇ ਨਹੀਂ ਹੈਗੇ, ਉਹ ਜਿੱਦਾਂ ਹੀ ਟੈਂਡਰ ਖੁੱਲ੍ਹਦੇ ਆ, ਉਸ ਤੋਂ ਬਾਅਦ ਜੋ ਵੀ ਹੋਊਗਾ ਉਹ ਉਸ ਅਕੋਰਡਿੰਗ ਕੰਮ ਸ਼ੁਰੂ ਹੋ ਜਾਊਗਾ।
ਠੀਕ ਹੈ, ਕਦੋਂ ਤੱਕ ਉਮੀਦ ਹੈ ਜੀ?
ਤੇ ਸਾਨੂੰ ਉਮੀਦ ਤਾਂ ਹੈਗੀ ਵਿਦਇਨ ਅ ਵੀਕ ਅਸੀਂ ਸ਼ੁਰੂ ਕਰਵਾ ਦਈਏ, ਬਟ ਦੇਖਦੇ ਹਾਂ, ਕਿਉਂਕਿ ਐਕਚੁਅਲੀ ਇਹ ਹੁੰਦਾ ਨਾ, ਜਦੋਂ ਅਸੀਂ ਦੁਬਾਰਾ ਟੈਂਡਰ ਕਾਲ ਕਰਨਾ ਜਾਂ ਕੁਛ ਕਰਨਾ, ਉਹਦੇ ਵਿੱਚ ਸਾਨੂੰ ਬਹੁਤ ਪਰਮਿਸ਼ਨਾਂ ਉੱਪਰੋਂ ਲੈਣੀਆਂ ਪੈਂਦੀਆਂ।
ਜੀ।
ਪਰਮਿਸ਼ਨਾਂ ਦੇ ਵਿੱਚ ਬਹੁਤ ਟਾਈਮ ਲੱਗਿਆ ਅਤੇ ਹੁਣ ਇਹ ਅਗਰ ਟੈਂਡਰ ਖੁੱਲ੍ਹਦਾ ਅਤੇ ਕੰਟਰੈਕਟਰ ਕੋਈ ਮਤਲਬ ਅੱਛਾ ਕੰਟਰੈਕਟਰ ਹੈ, ਉਹਨੂੰ ਤਾਂ ਅਸੀਂ ਉਸੇ ਟਾਈਮ ਇਮੀਡੀਏਟ ਹੀ ਕੰਮ 'ਤੇ ਲਾ ਦਾਂਗੇ।
ਜੀ।
ਅਦਰਵਾਈਜ਼ ਫਿਰ ਕੰਟਰੈਕਟਰ ਵੀ ਮਸ਼ੀਨਰੀ ਅਰੇਂਜ ਕਰਨ ਅਤੇ ਸਾਈਟਾਂ ਵਿਜ਼ਿਟ ਕਰਨ ਦੇ ਵਿੱਚ ਇੱਕ ਦੋ ਦਿਨ ਲਾ ਦਿੰਦੇ ਆ। ਸੋ ਅਸੀਂ ਇੱਕ ਹਫ਼ਤੇ ਕੁ ਦਾ ਟਾਈਮ ਲੈ ਕੇ ਹਾਲੇ ਚੱਲ ਰਹੇ ਹਾਂ ਵੀ ਇੱਕ ਹਫ਼ਤਾ ਤਾਂ ਸਾਨੂੰ ਲੱਗ ਜਾਏਗਾ।
ਠੀਕ ਹੈ। ਠੀਕ ਹੈ ਜੀ।